ਕਿਸੇ ਦੇ ਖਿਲਾਫ ਨਾ ਕੋਈ ਮੈਂ ਅਜੇ ਤੱਕ ਸਟੇਟਮੈਂਟ ਦਿੰਦਾ, ਨਾ ਕਿਸੇ ਦੇ ਜਾਤੀ ਬੋਲਦੇ ਆ, ਨਾ ਅਸੀਂ ਬੋਲਣਾ ਕਦੇ। ਅਸੀਂ ਰੋਲ ਕਰਨਾ ਚਾਹੁੰਦੇ ਹਾਂ ਪੰਥਕ ਏਕਤਾ ਦੇ ਲਈ ਵੀ ਸਾਰੀਆਂ ਧਿਰਾਂ ਨੂੰ, ਜਿੰਨੀਆਂ ਵੀ ਪੰਥਕ ਸੰਸਥਾਵਾਂ ਸੀ, ਇਕੱਠੇ ਕਰੀਏ ਸਾਰਿਆਂ ਨੂੰ।
ਅੱਛਾ ਜੀ, ਅੱਛਾ ਜੀ, ਇੱਕ ਉਹ ਪੂਰਾ ਹੁੰਦਾ ਨਜ਼ਰ ਆ ਰਿਹਾ।
ਦੇਖੋ, ਅਸੀਂ ਤਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਦੇ ਸਥਾਨ ਤੋਂ ਸੇਵਾ ਲੱਗੀ ਸੀ ਤੇ ਉਹਨਾਂ ਨੇ ਮਿਹਰ ਭਰੇ ਹੱਥ ਰੱਖ ਕੇ ਅੱਜ ਉਹ ਸੇਵਾ ਮੁਕੰਮਲ ਕਰਾ ਲਈ ਹੈ ਤੇ ਸ਼ੁਕਰਾਨਾ ਕਰਨ ਚੱਲੇ ਹਾਂ ਹੁਣ।
ਇੱਕ ਮਿੰਟ। ਅੱਛਾ ਜੀ, ਸ਼੍ਰੋਮਣੀ ਅਕਾਲੀ ਦਲ ਦਾ ਬਿਆਨ ਆ ਗਿਆ, ਕਹਿੰਦੇ ਬਿੱਲੀ ਥੈਲਿਓਂ ਬਾਹਰ ਆ ਗਈ।
ਅਸੀਂ ਤਾਂ ਇੱਕ ਕਮੇਟੀ ਨੇ ਆਪਦਾ ਕੰਮ ਨਿਬੇੜ ਦਿੱਤਾ ਜੋ ਹੁਕਮਨਾਮਾ ਹੋਇਆ ਸੀ।
ਜੀ।
ਅੱਗੇ ਤੁਸੀਂ ਅਗਲਾ ਜਿਹੜਾ ਅਧਿਕਾਰ ਖੇਤਰ ਆ ਹੁਣ ਪ੍ਰਧਾਨ ਜੀ ਦਾ ਤੇ ਜਥੇਬੰਦੀ ਦਾ।
ਅੱਛਾ, ਪਾਰਟੀ ਸਿੰਬਲ ਕੀ ਹੋਏਗਾ ਔਰ ਪਾਰਟੀ ਦਾ ਨਾਂ ਕੀ ਹੋਏਗਾ?
ਯਾਰ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕੀਤੀ ਆ, ਡੈਲੀਗੇਟਾਂ ਨੇ ਪ੍ਰਧਾਨ ਚੁਣਿਆ।
ਹੂੰ ਹੂੰ
ਅਗਲਾ ਜਿਹੜਾ ਜੋ ਵੀ ਅਗਲਾ ਤੁਸੀਂ ਬਿਆਨ ਹੈਗਾ ਉਹ ਪ੍ਰਧਾਨ ਜੀ ਤੋਂ ਤੇ ਅੱਗੇ ਜਥੇਬੰਦੀ ਤੋਂ ਲਓ ਸਰ।
ਨਹੀਂ, ਪਰ ਤੁਸੀਂ ਇੱਕ ਵੱਡੇ ਲੀਡਰ ਹੋ, ਤੁਹਾਨੂੰ ਸਵਾਲ ਹੈ ਕਿਉਂਕਿ ਤੁਸੀਂ ਵੀ ਬਹੁਤ ਮਿਹਨਤ ਕੀਤੀ ਹੈ, ਸ਼ੁਰੂ ਤੋਂ ਲੱਗੇ ਰਹੇ ਹੋ। ਔਰ
ਦੇਖੋ, ਸਾਡੀ ਤਾਂ ਕੋਸ਼ਿਸ਼ ਸੀ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਵੇ ਹੈ ਨਾ, ਤੇ ਸਾਰਿਆਂ ਨੂੰ ਇੱਕ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ, ਪੰਥਕ ਏਕਤਾ ਹੋਵੇ, ਤੇ ਲੇਕਿਨ ਉਹਦੇ ਲਈ ਅਸੀਂ ਆਉਣ ਵਾਲੇ ਸਮੇਂ 'ਚ ਵੀ ਕੋਸ਼ਿਸ਼ ਕਰਦੇ ਰਵਾਂਗੇ।
ਇੱਕ ਹੂੰ ਜੀ ਹੂੰ ਹੂੰ ਅੱਛਾ, ਰਲੇਵਾਂ ਅਗਰ ਬੀਜੇਪੀ ਨਾਲ ਹੁੰਦਾ ਤੇ ਕਿਆ ਤੁਹਾਡੀ ਤਿਆਰੀ ਹੈ?
ਦੇਖੋ, ਨਹੀਂ ਕਾਹਦਾ
ਅਗਰ ਬੀਜੇਪੀ ਦੇ ਨਾਲ ਤੁਹਾਡਾ ਨਹੀਂ, ਪਰ ਦੇਖੋ,
ਨਹੀਂ ਯਾਰ, ਹਜੇ ਕੋਈ ਮੇਰਾ ਅਧਿਕਾਰ ਖੇਤਰ ਹੀ ਨਹੀਂ ਸਾਡਾ। ਯਾਰ, ਇਹ ਕਮੇਟੀ ਦਾ ਅਧਿਕਾਰ ਖੇਤਰ ਨਹੀਂ ਹੈਗਾ ਇਹ।
ਹੂੰ
ਇਹ ਅਧਿਕਾਰ ਖੇਤਰ ਹੁਣ ਪ੍ਰਧਾਨ ਜੀ ਦਾ ਤੇ ਅੱਗੇ ਜਥੇਬੰਦੀ ਦਾ।
ਹੂੰ
ਇਹਦੇ ਲਈ ਸਾਡਾ ਜਿਹੜਾ ਕੰਮ ਸੀ, ਅਸੀਂ ਤਾਂ ਉੱਥੇ ਸ਼ੁਕਰਾਨਾ ਕਰਨ ਚੱਲੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਇਹ ਨੇਪਰੇ ਚੜ੍ਹ ਗਿਆ ਕਾਰੋਬਾਰ, ਜੋ ਵੀ ਸਾਨੂੰ ਸੇਵਾ ਲੱਗੀ ਸੀ।
ਹੂੰ ਨਹੀਂ, ਪਰ ਅੱਗੇ ਅੱਗੇ ਵੀ ਤਾਂ ਕੰਮ ਕਰਨਾ ਹੀ ਹੈ ਨਾ ਜੀ।
ਅੱਗੇ ਅੱਗੇ ਅਗਲੀ ਜਥੇਬੰਦੀ ਗੱਲ ਕਰੂਗੀ ਸਾਰੀ।
ਪਰ ਇਸ ਤੋਂ ਇਲਾਵਾ ਜਿਹੜਾ ਹੈ ਕਿ ਹੁਣ ਜਿਹੜੇ ਪੁਰਾਣੇ, ਜਿਸ ਤਰ੍ਹਾਂ ਨਵੇਂ ਜਥੇਦਾਰ ਸਾਹਿਬ ਬਣੇ ਗੜਗੱਜ ਸਾਹਿਬ, ਉਹ ਕਹਿੰਦੇ 5 ਮੈਂਬਰੀ ਕਮੇਟੀ ਦੀ ਮਾਨਤਾ ਰੱਦ ਕੀਤੀ ਜਾਂਦੀ ਹੈ।
ਹਾਂਜੀ, ਦੇਖੋ, ਅਸੀਂ ਆਪਣਾ ਕਾਰਜ ਨਿਪੇੜੇ ਚੜਾ ਲਿਆ ਵਾ ਸਾਰਾ, ਹੁਣ ਮੈਂ ਉਹਨਾਂ ਬਾਰੇ ਕੀ ਕਰਨਾ
ਪਰ ਉਹ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਕਹਿ ਰਹੇ ਨੇ ਕਿ ਅਸੀਂ ਵੀ।
ਯਾਰ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਅਸੀਂ ਆਪਦੀ ਜੋ ਸੇਵਾ ਲੱਗੀ ਸੀ ਉਹ ਨੇਪਰੇ ਚੜਾਤੀ ਆ।
ਅੱਛਾ, ਅੱਜ ਸਿੰਘ ਸਾਹਿਬ ਨੇ ਕਿਹਾ ਆਪਣੀ ਸਪੀਚ ਦੇ ਵਿੱਚ ਕਿ ਮੇਰੇ ਅਗਰ ਕਿਸੇ ਪਰਿਵਾਰ ਕੁਸ਼ੀ ਜਾਂ ਮੇਰੇ ਕਿਸੇ ਬੰਦੇ ਦੀ ਵੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਇਲਜ਼ਾਮ ਮੈਂ।
ਯਾਰ, ਅਸੀਂ ਤਾਂ ਕਹਿੰਦੇ ਵੀ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ, ਨਾ ਅਸੀਂ ਕਰਦੇ ਹਾਂ, ਤੇ ਜਿਹੜੇ ਕਰਦੇ ਆ ਉਹਨਾਂ ਨੂੰ ਵੀ ਚਾਹੀਦਾ ਮਾੜੀ ਮੋਟੀ ਉਹਨਾਂ ਨੂੰ ਸਮੱਤ ਬਖਸ਼ੇ ਪਰਮਾਤਮਾ ਕਿ ਉਹ ਪੋਜ਼ਿਟਿਵ ਪੋਲਿਟਿਕਸ ਕਰਨ, ਹਨ। ਤੇ ਅਸੀਂ ਕਿਸੇ ਦੇ ਖਿਲਾਫ ਨਾ ਕੋਈ ਮੈਂ ਅਜੇ ਤੱਕ ਸਟੇਟਮੈਂਟ ਦਿੰਦਾ, ਨਾ ਕਿਸੇ ਦੇ ਜਾਤੀ ਬੋਲਦੇ ਆ, ਨਾ ਅਸੀਂ ਬੋਲਣਾ ਕਦੇ।
ਅੱਛਾ ਤੁਸੀਂ, ਅੱਛਾ, ਇੱਕ ਸਭ ਤੋਂ ਇੰਪੋਰਟੈਂਟ ਸਵਾਲ ਹੈ, ਇੱਕ ਮਿੰਟ ਪਲੀਜ਼ ਜੀ, ਤਰਨ ਤਾਰਨ ਜਿਮਨੀ ਚੋਣ 'ਚ ਤੁਹਾਡੀ ਪਾਰਟੀ ਚੋਣ ਲੜੇਗੀ?
ਯਾਰ, ਇਹ ਮੇਰਾ ਅਧਿਕਾਰ ਖੇਤਰ ਨਹੀਂ ਹੈਗਾ, ਇਹ ਕਮੇਟੀ ਦਾ ਅਧਿਕਾਰ ਖੇਤਰ ਨਹੀਂ ਇਹ।
ਨਹੀਂ, ਪਰ ਫਿਰ ਵੀ ਅੱਛਾ ਜੀ, ਨਹੀਂ ਪਰ ਹੁਣ ਰਾਜਨੀਤਿਕ ਪਾਰਟੀ ਹੈ।
ਇਹ ਅਧਿਕਾਰ ਨਹੀਂ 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 ਉਹਦੇ ਬਾਰੇ ਰਾਜਨੀਤਿਕ ਜਿਹੜੀ ਹੁਣ ਜਥੇਬੰਦੀ ਆ, ਪ੍ਰਧਾਨ ਜੀ ਨੇ ਕਿ ਜਥੇਬੰਦੀ ਜਵਾਬ ਦਊਗੀ ਨਾ, ਇਹ ਅਸੀਂ ਥੋੜ੍ਹੀ ਜਵਾਬ ਦੇਣਾ ਤਾਂ
ਹਾਂਜੀ ਹਾਂਜੀ ਜੀ। ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਮੂਵਮੈਂਟ ਕੀ ਦੇਖਣ ਨੂੰ, ਜਥੇਬੰਦੀ ਢਾਂਚਾ ਕਿਵੇਂ, ਕਿਉਂਕਿ ਤੁਹਾਡਾ ਕੀ ਰੋਲ ਹੋਏਗਾ ਪਾਰਟੀ?
ਉਹ ਸਾਰਾ ਤਾਂ ਪ੍ਰਧਾਨ ਜੀ ਨਾਲ ਗੱਲ ਕਰੋ। ਨਹੀਂ, ਉਹ ਤਾਂ ਟਾਈਮ ਦੱਸੂਗਾ ਨਾ। ਹਜੇ ਤਾਂ ਪਹਿਲਾਂ ਅਸੀਂ ਅੱਜ ਵਾਲਾ ਤਾਂ ਪਹਿਲਾਂ ਨਿਬੇੜੀਏ ਨਾ ਰੋਲ ਜਿਹੜਾ ਹੈਗਾ।
ਹਾਂਜੀ ਹਾਂਜੀ।
ਅਸੀਂ ਸਾਡਾ ਜਿਹੜਾ ਮੇਨ ਰੋਲ ਅਸੀਂ ਕਰਨਾ ਚਾਹੁੰਦੇ ਆ, ਉਹ ਅਸੀਂ ਰੋਲ ਕਰਨਾ ਚਾਹੁੰਦੇ ਹਾਂ ਪੰਥਕ ਏਕਤਾ ਦੇ ਲਈ ਵੀ ਸਾਰੀਆਂ ਧਿਰਾਂ ਨੂੰ, ਜਿੰਨੀਆਂ ਵੀ ਪੰਥਕ ਸੰਸਥਾਵਾਂ ਸੀ, ਇਕੱਠੇ ਕਰੀਏ ਸਾਰਿਆਂ ਨੂੰ।
ਅੱਛਾ ਜੀ, ਅੱਛਾ ਜੀ, ਇੱਕ ਅੰਮ੍ਰਿਤਪਾਲ ਹੋਣਾ ਦੀ ਵੀ ਪਾਰਟੀ ਹੈ, ਕਿ ਉਹਨਾਂ ਨਾਲ ਵੀ ਪੰਥਕ ਏਕਤਾ
ਤੁਹਾਡਾ ਕਹਿ ਰਹੇ ਨੇ ਕਿ ਪ੍ਰਧਾਨ ਸਾਹਿਬ ਵੀ ਨਾਰਾਜ਼ ਨਜ਼ਰ ਆ ਰਹੇ ਨੇ ਤੇ ਜਥੇਦਾਰ ਸਾਹਿਬ ਵੀ ਖਿਲਾਫ ਬਿਆਨ ਦਿੰਦੇ ਨਜ਼ਰ ਆ ਰਹੇ ਨੇ, ਤੇ ਫਿਰ ਏਕਤਾ ਕੀ ਦੇਖਦੇ ਹੋ ਕਿ ਅੱਗੇ ਏਕਤਾ ਹੋਏਗੀ?
ਕਿਵੇਂ ਹੋਏਗੀ?
ਚਲੋ, ਅਸੀਂ ਤਾਂ ਕੋਸ਼ਿਸ਼ ਹੀ ਕਰ ਸਕਦੇ ਹਾਂ, ਯਤਨ ਕਰਾਂਗੇ।
ਇਮਾਨਦਾਰੀ ਨਾਲ ਯਤਨ ਕਰਾਂਗੇ, ਜਿਸ ਤਰ੍ਹਾਂ ਯਤਨ ਕੀਤੇ ਨੇਪਰੇ ਚੜ੍ਹ ਗਿਆ, ਸ਼ਾਇਦ ਉਹ 'ਚ ਵੀ ਕਾਮਯਾਬ ਹੋ ਜਾਈਏ।
ਅਯਾਲੀ ਸਾਹਿਬ,
ਤੇ ਸੁਖਬੀਰ ਸਿੰਘ ਬਾਦਲ ਨੇ ਜੋ ਦੋ ਹੱਥ ਜੋੜ ਕੇ ਯਤਨ ਕੀਤੇ ਨੇ, ਉਸ ਤੇ ਕੀ ਕਹਿਣਾ ਚਾਹੋਗੇ?
ਨਹੀਂ, ਉਹ ਤਿਆਗ ਦੀ ਭਾਵਨਾ ਤੇ ਆ ਜਾਣ, ਬਸ ਹੋ ਜੂ। ਗੱਲ ਤਾਂ ਤਿਆਗ ਦੀ ਆ ਨਾ।
ਅਯਾਲੀ ਸਾਹਿਬ, welcome ਕਿਹਨਾਂ ਕਿਹਨਾਂ ਵਾਸਤੇ ਹੈ?
ਹਾਂ, ਉਹ ਕਹਿਣ ਵੀ ਮੈਂ ਤਿਆਗ ਕਰਦਾ ਤੇ ਤੁਸੀਂ ਆਓ ਇਕੱਠੇ ਹੋ ਜਾਣਗੇ ਸਾਰੇ ਇਕੱਠੇ।
ਅੱਛਾ, ਕੋਈ ਲੀਡਰ ਤੁਹਾਡੇ ਕਨੈਕਸ਼ਨ 'ਚ ਹੈਗੇ ਆ ਜਿਹੜੇ ਤੁਹਾਡੇ ਪਾਰਟੀ ਨੂੰ ਜੁਆਇਨ ਕਰਨਾ ਚਾਹੁੰਦੇ?
ਯਾਰ ਮੇਰਾ ਕਮੇਟੀ ਦਾ ਅਧਿਕਾਰ ਖੇਤਰ ਹੀ ਹੈ ਨਹੀਂ ਯਾਰ ਇਹ।
ਨਹੀਂ, ਪਰ ਫਿਰ ਵੀ ਤੁਸੀਂ ਮਿਹਨਤ।
ਯਾਰ ਉਹ ਸਾਡਾ ਅਸੀਂ ਯਾਰ ਇਹ ਕਮੇਟੀ ਦਾ ਅਧਿਕਾਰ ਖੇਤਰ 'ਚ ਨਹੀਂ ਆਉਂਦੀ ਤੁਹਾਡੀ ਗੱਲ ਕੋਈ ਵੀ।
ਅੱਛਾ ਜੀ,
ਅਲੀ ਸਾਹਿਬ, ਅੰਮ੍ਰਿਤਪਾਲ ਉਹਨਾਂ ਦਾ ਪਿਛਲੇ ਦਿਨ ਇਕੱਠ ਹੋਇਆ ਬਾਬਾ ਬਕਾਲੇ, ਕੁਝ ਲੀਡਰ ਜਿਹੜੇ ਇੱਥੇ ਮੌਜੂਦ ਸੀ ਉੱਥੇ ਵੀ ਸੀਗੇ। ਕੋਈ ਕਨੈਕਟੀਵਿਟੀ ਹੈਗੀ ਹੈ ਆਪਸ ਚ, ਅੱਗੇ ਜਾ ਕੇ ਮਰਜ ਜਾਂ ਇੱਕ ਦੂਜੇ ਦੇ ਨਾਲ?
ਦੇਖੋ, ਸਾਡੀ ਕੋਸ਼ਿਸ਼ ਆ ਵੀ ਪੰਥਕ ਏਕਤਾ ਹੋਵੇ, ਸਾਰੀਆਂ ਪੰਥਕ ਜਥੇਬੰਦੀਆਂ ਇਕੱਠੀਆਂ ਹੋਣ, ਉਹਦੇ ਲਈ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਸੁਖਬੀਰ ਬਾਦਲ ਦੀ ਵੀ
ਜਿਹੜਾ ਮਰਜ਼ੀ ਆ ਜਾਵੇ, ਲੇਕਿਨ ਉਹ 'ਚ ਪੰਥਕ ਹਿੱਤ ਹੋਣ, ਆਪਦੇ ਹਿੱਤ ਨਾ ਹੋਣ।
ਜੀ।
ਹਾਂ,
ਅਯਾਲੀ ਸਾਹਿਬ, ਪੰਥਕ ਏਕੇ ਦੀ ਗੱਲ ਕੀਤੀ ਜਾਂਦੀ ਹੈ ਤਾਂ ਕੀ ਲੱਗਦਾ ਕਿ ਪੰਥਕ ਏਕੇ ਨੂੰ ਲੈ ਕੇ ਪਹਿਲ ਕਦਮੀ ਕਿੱਦਾਂ ਦੀ ਜਾਪ?
ਪਹਿਲ ਕਦਮੀ ਕੀ, ਜਦੋਂ ਤਿਆਗ ਹੋ ਗਿਆ ਤਾਂ ਪੰਥਕ ਏਕਤਾ ਵੀ, ਜਿਹੜੇ ਜਿਹੜੇ ਤਿਆਗ ਤੇ ਆ ਜਾਣਗੇ ਉਹਦਾ ਮਤਲਬ ਪੰਥ ਦੇ ਹਿਤੈਸ਼ੀ ਨੇ, ਤੇ ਅਸੀਂ ਆਪਦੇ ਤਿਆਗ ਤੇ ਕੰਮ ਕਰ ਰਹੇ ਹਾਂ।
ਜੀ, ਸ਼ੁਕਰੀਆ।